ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਜੋ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਨਾਭੇ ਸ਼ਹਿਰ ਵਿੱਚ ਜਿੱਥੋਂ ਮਿਲਦੇ ਨੇ ਆਪਾਂ ਨੂੰ ਸਸਤੇ ਦੁਪੱਟੇ। ਸਭ ਤੋਂ ਪਹਿਲਾਂ ਅਸੀਂ ਦੇਖੋ, ਜੈਨ ਦੁਪੱਟਾ ਹਾਊਸ ਇਹਨਾਂ ਦੀ ਸ਼ਾਪ ਦਾ ਨਾਮ। ਜਦੋਂ ਆਪਾਂ ਕਚਹਿਰੀਆਂ ਵਿੱਚ ਜਾਂਦੇ ਹਾਂ, ਉਸ ਤੋਂ ਅੱਗੇ ਜਦੋਂ ਮੇਨ ਬਾਜ਼ਾਰ ਆਉਂਦਾ ਤਾਂ ਉੱਥੇ ਆਪਾਂ ਨੇ ਤੁਸੀਂ ਉੱਪਰ ਬੋਰਡ ਦੇਖ ਹੀ ਲਵੋਗੇ ਵੀ ਜੈਨ ਦੁਪੱਟਾ ਹਾਊਸ ਲਿਖਿਆ ਹੋਇਆ। ਦੇਖੋ, ਇਹ ਪ੍ਰਿੰਟਡ ਜਿਵੇਂ ਹੁਣ ਘਰੇ ਲੈਣ ਲਈ ਦੁਪੱਟੇ ਨੇਗੇ, ਬਹੁਤ ਹੀ ਜੈਨੂਅਨ ਪ੍ਰਾਈਸ ਨੇ ਇਹਨਾਂ ਦੇ। ਮੈਂ ਪਰਸਨਲੀ ਦੱਸ ਰਹੀ ਹਾਂ ਤੁਹਾਨੂੰ, ਇਹ ਕੋਈ ਉਹਨਾਂ ਦੀ ਪ੍ਰਮੋਸ਼ਨ ਨਹੀਂ ਕਰ ਰਹੀ ਹੈਗੀ ਮੈਂ। ਇਹ ਕੋਟੇ ਦੇ ਦੁਪੱਟੇ ਨੇ, ਮਤਲਬ ਫੁਲਕਾਰੀਆਂ, ਦੁਪੱਟੇ, ਸਟੋਲ, ਮਫਲਰ ਸਾਰਾ ਕੁਛ ਮਿਲਦਾ ਇਹਨਾਂ ਦੇ। ਇੱਕ ਵਾਰ ਤੁਸੀਂ ਵੀ ਸਾਰੇ ਜ਼ਰੂਰ ਵਿਜ਼ਿਟ ਕਰਕੇ ਆਇਓ ਅਤੇ ਇਹਨਾਂ ਦਾ ਰੇਟ ਵੀ ਦੇਖੋ ਬਹੁਤ ਹੀ ਜ਼ਿਆਦਾ ਘੱਟ ਆ ਹੋਰਾਂ ਨਾਲੋਂ। ਅਗਰ ਆਪਾਂ ਜ਼ਿਆਦਾ ਕੁਆਂਟਿਟੀ 'ਚ ਲੈ ਰਹੇ ਹਾਂ ਚੁੰਨੀਆਂ ਤਾਂ ਉਹ ਪ੍ਰਾਈਸ ਹੋਰ ਵੀ ਲੈਸ ਕਰ ਦਿੰਦੇ ਨੇ। ਇਹ ਮਲਮਲ ਦੀਆਂ ਚੁੰਨੀਆਂ ਨੇ, ਪੂਰੀਆਂ ਖੁੱਲ੍ਹੀਆਂ ਡੁੱਲੀਆਂ ਢਾਈ ਢਾਈ ਮੀਟਰ ਦੀਆਂ ਚੁੰਨੀਆਂ ਨੇ ਇਹ। ਜਿਵੇਂ ਘਰੇ ਲੈਣ ਲਈ ਬਹੁਤ ਹੀ ਵਧੀਆ ਸਟੱਫ ਆ ਇਹ। ਦੇਖੋ, ਬਹੁਤ ਹੀ ਜ਼ਿਆਦਾ ਇਹਨਾਂ ਦੇ ਨਵਾਂ ਸਟਾਕ ਆ ਚੁੱਕਿਆ ਗਰਮੀਆਂ ਦੇ ਦੁਪੱਟਿਆਂ ਦਾ। ਅਤੇ ਇਹਨਾਂ ਦੇ ਉੱਪਰ ਟਾਫਟਾ ਵਗੈਰਾ ਉਹ ਵੀ ਮਿਲਦੇ ਨੇ ਸਾਰੇ। ਅਤੇ ਜਿਨ੍ਹਾਂ ਨੇ ਵੀ ਮੈਨੂੰ ਪੁੱਛਿਆ ਸੀ ਵੀ ਤੁਸੀਂ ਕਿੱਥੋਂ ਬਾਏ ਕਰਦੇ ਹੋ ਦੁਪੱਟੇ, ਤਾਂ ਮੈਂ ਦੱਸ ਦਿੰਦੀ ਹਾਂ, ਮੈਂ ਇਹ ਸ਼ੋਪ ਤੋਂ ਬਾਏ ਕਰਦੀ ਹਾਂ ਦੁਪੱਟੇ। ਮੈਂ ਇਹਨਾਂ ਦੀ ਮਤਲਬ ਪੱਕੀ ਕਸਟਮਰ ਆਂਗੀ। ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਆਇਓ ਅਤੇ ਸੋਹਣੇ ਸੋਹਣੇ ਦੁਪੱਟੇ ਵੀ ਲੈ ਕੇ ਆਇਓ ਅਤੇ ਰੇਟ ਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਹਾਂ ਕਿੰਨਾ ਕੁ ਫਰਕ ਹੈ ਇਹਨਾਂ ਦੀ ਸ਼ੋਪ 'ਤੇ। ਇਹਨਾਂ ਦਾ ਪ੍ਰਾਈਸ ਚੁੰਨੀਆਂ ਦਾ ਟੂ ਹੰਡਰਡ ਹੈਗਾ।